ਸਕਰੀਨ ਦੇ ਉੱਤੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਇੱਕ ਮੁੰਡਾ ਮੂੰਹ ਲੁਕੋ ਕੇ ਬੈਠਿਆ, ਤਾਂ ਇਹ ਕੋਈ ਆਮ ਮੁੰਡਾ ਨਹੀਂ ਸਗੋਂ ਥਾਣੇਦਾਰ ਹੈ। ਜੀ ਹਾਂ, ਤੁਸੀਂ ਸੋਚਦੇ ਹੋਵੋਗੇ ਕਿ ਥਾਣੇਦਾਰ ਨੂੰ ਪੁਲਿਸ ਨੇ ਕਿਉਂ ਗ੍ਰਿਫਤਾਰ ਕੀਤਾ ਹੈ, ਤਾਂ ਦੱਸ ਦਈਏ ਕਿ ਥਾਣਾ ਮਹਿਤਪੁਰ ਦੀ ਪੁਲਿਸ ਪਾਰਟੀ ਦੇ ਵੱਲੋਂ ਦੌਰਾਨੇ ਨਾਕੇ ਤੇ ਇੱਕ ਵਿਅਕਤੀ ਜੋ ਆਪਣੇ ਆਪ ਨੂੰ ਥਾਣੇਦਾਰ ਦੱਸਦਾ ਸੀ, ਉਸ ਨੂੰ ਗ੍ਰਿਫਤਾਰ ਕੀਤਾ। ਤਾਂ ਦੱਸ ਦਈਏ ਕਿ ਇਹ ਅਸਲੀ ਥਾਣੇਦਾਰ ਨਹੀਂ ਸਗੋਂ ਨਕਲੀ ਥਾਣੇਦਾਰ ਸੀ, ਜਿਸ ਨੇ ਕਿ ਆਪਣੀ ਸਫਾਰੀ ਗੱਡੀ ਦੇ ਪਿੱਛੇ ਵੀ ਜਿਹੜਾ ਕਿ ਥਾਣੇਦਾਰ ਲਿਖਵਾਇਆ ਹੋਇਆ ਸੀ। ਤੇ ਜਦੋਂ ਪੁਲਿਸ ਨੇ ਇਸ ਦੀ ਜਾਂਚ ਕੀਤੀ ਤਾਂ ਇਸ ਦੇ ਕੋਲ ਇੱਕ ਜਾਲੀ ਪੰਜਾਬ ਪੁਲਿਸ the I card ਬਰਾਮਦ ਹੋਇਆ ਤੇ ਇੱਕ ਖਿਡੌਣਾ ਪਿਸਤੌਲ ਵੀ ਬਰਾਮਦ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰਕੇ ਅਗਲੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਆਓ ਦੱਸਦੇ ਹਾਂ ਪੁਲਿਸ ਅਧਿਕਾਰੀ ਨੇ ਇਸ ਬਾਰੇ ਹੋਰ ਕੀ ਖੁਲਾਸਾ ਕੀਤਾ।
ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਖਰਕ ਸਾਹਿਬ, ਜ਼ਿਲ੍ਹਾ jalandhar ਦਿਹਾਤੀ ਜੀ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਮੁਤਾਬਕ ਜੋ ਰੋਜ਼ਾਨਾ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਜੋ ਮਹਿਤਪੁਰ ਪੁਲਿਸ ਸਟੇਸ਼ਨ ਵੱਲੋਂ ਛੋਟੇ ਬਿੱਲੇ ਮੋੜ ਟੀ ਪੁਆਇੰਟ ਉੱਤੇ ਨਾਕਾਬੰਦੀ ਕੀਤੀ ਗਈ ਸੀ, ਜੋ ਦੌਰਾਨੇ ਚੈਕਿੰਗ ਇੱਕ ਟਾਟਾ ਸਫਾਰੀ ਗੱਡੀ ਰੰਗ ਬਲੈਕ, ਜਿਸ ਦਾ ਨੰਬਰ ਪੀ ਬੀ ਦਸ ਬੀ ਐਸ ਸਤਾਹਠ ਜ਼ੀਰੋ ਛੇ, ਜਿਸ ਦੇ ਪਿੱਛੇ ਪੰਜਾਬੀ ਵਿੱਚ ਥਾਣੇਦਾਰ ਲਿਖਿਆ ਹੋਇਆ ਸੀ, ਜਿਸ 'ਤੇ ਉਸ ਨੌਜਵਾਨ ਨੂੰ ਪੇਪਰ ਚੈੱਕ ਕਰਵਾਉਣ ਲਈ ਆਖਿਆ ਤਾਂ ਉਸਨੇ ਆਪਣਾ ਇੱਕ ਏਐਸਆਈ ਦਾ ਬਣਾਇਆ ਹੋਇਆ ਜਾਅਲੀ ਆਇਡੈਂਟੀ ਕਾਰਡ ਸ਼ੋਅ ਕੀਤਾ, ਜਿਸ ਨੂੰ ਚੈੱਕ ਕਰਨ 'ਤੇ ਉਸਨੇ ਮੰਨਿਆ ਕਿ ਇਹ ਉਸਨੇ ਆਪ ਹੀ ਮੋਬਾਈਲ ਫੋਨ ਨਾਲ ਤਿਆਰ ਕੀਤਾ ਹੈ, ਜੋ ਉਸ ਦੀ ਉਮਰ ਉੱਨੀ ਸਾਲ ਹੈ, ਜਿਸ ਦਾ ਨਾਮ ਅੰਸ਼ ਗਿੱਲ ਸਨ of Karamchand ਵਾਸੀ ਪਿੰਡ ਉੱਗੀ, ਥਾਣਾ ਸਦਰ ਨਕੋਦਰ, ਜ਼ਿਲ੍ਹਾ jalandhar ਦਿਹਾਤੀ ਦੱਸਿਆ। ਜੋ ਉਸਨੇ ਦੱਸਿਆ ਕਿ ਉਸਨੇ ਇਹ I card toll plaza ਤੋਂ ਫ੍ਰੀ ਲੰਘਣ ਵਾਸਤੇ ਤਿਆਰ ਕੀਤਾ ਸੀ ਅਤੇ ਉਹ ਬੀ ਬੀ ਏ ਪਾਸ ਹੈ ਅਤੇ ਉਹ ਕੰਪਿਊਟਰ ਬਾਰੇ ਚੰਗੀ ਜਾਣਕਾਰੀ ਰੱਖਦਾ, ਖੁਦ ਹੀ ਤਿਆਰ ਕੀਤਾ ਸੀ, ਜੋ ਉਸ ਨੂੰ ਏਐਸਆਈ ਦਾ ਸ਼ੌਂਕ ਸੀ ਅਤੇ ਉਸਨੇ ਆਪਣੀ ਸ਼ੋਹਰਤ ਖੱਟਣ ਵਾਸਤੇ ਆਪਣੇ ਪਿੰਡ ਮੁਹੱਲੇ ਵਿੱਚ ਆਮ ਲੋਕਾਂ ਨੂੰ ਦੱਸਿਆ ਸੀ ਕਿ ਉਹ amritsar ਵਿਖੇ ਏਐਸਆਈ ਭਰਤੀ ਹੋ ਚੁੱਕਾ ਆ ਅਤੇ ਜਿਸ ਦਾ ਉਹਨੇ ਜਾਅਲੀ I card ਬਣਾਇਆ ਹੋਇਆ ਸੀ। ਇਸ ਤਰ੍ਹਾਂ ਇਲਾਕੇ ਵਿੱਚ ਆਪਣਾ ਪ੍ਰਭਾਵ ਬਣਾਉਂਦਾ ਸੀ, ਪਰ ਉਹ ਮਹਿਤਪੁਰ ਪੁਲਿਸ ਦੇ ਜੋ ਹੱਥੇ ਚੜ੍ਹ ਗਿਆ, ਜਿਸ ਦੇ ਬਰਖਲਾਫ ਮੁਕੱਦਮਾ ਨੰਬਰ ਸੋਲਾਂ ਮਿਤੀ ਸਤਾਈ ਇੱਕ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਫੋਰ, ਤਿੰਨ ਸੌ ਛੱਤੀ ਪਾਰਟ ਟੂ, ਤਿੰਨ ਸੌ ਚਾਲੀ ਪਾਰਟ ਟੂ, ਤਿੰਨ ਸੌ ਪੰਜਾਹ ਪਾਰਟ ਟੂ ਬੀ ਐਨ ਐਸ ਅਤੇ ਬਿਨਾਂ ਕਾਗਜ਼ਾਤ ਮੋਟਰ ਵਹੀਕਲ ਐਕਟ ਦੀਆਂ ਧਾਰਾਵਾਂ ਤਹਿਤ ਉਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਸ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜੋ ਇਸ ਤੋਂ ਅੱਗੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਜੋ ਇਸ ਦੇ ਪਾਸੋਂ ਪੁਲਿਸ ਨੂੰ ਇੱਕ ਖਿਡੌਣਾ ਪਿਸਟਲ ਅਤੇ ਇੱਕ ਜਾਅਲੀ ਏਐਸਆਈ ਦਾ I card ਅਤੇ ਇੱਕ ਕਾਰ ਟਾਟਾ ਸਫਾਰੀ ਬਰਾਮਦ ਹੋਈ ਹੈ ਔਰ ਅਗਲੀ ਕਾਰਵਾਈ ਇਸ ਦੇ ਖਿਲਾਫ ਚੱਲ ਰਹੀ ਹੈ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਤਾਂ ਹੁਣ ਕਿਸੇ ਤੇ ਭਰੋਸਾ ਕਰਨਾ ਹੀ ਔਖਾ ਹੋ ਗਿਆ, ਕਿਉਂਕਿ ਪੁਲਿਸ ਵਾਲਿਆਂ ਨੂੰ ਹੁਣ ਪਹਿਚਾਨਣ ਦੇ ਵਿੱਚ ਜਿਹੜੇ ਆਮ ਲੋਕ ਨੇ ਉਹ ਤਾਂ ਗਲਤੀ ਕਰ ਹੀ ਜਾਂਦੇ ਨੇ, ਤਾਂ ਅਜਿਹੇ ਲੋਕਾਂ ਤੋਂ ਸੁਚੇਤ ਰਹੋ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।